ਸਤਿ ਸ਼੍ਰੀ ਅਕਾਲ। ਆਪਾਂ ਲੈ ਕੇ ਆਏ ਹਾਂ ਬਾਈ, ਆਪਣੇ ਕੋਲ ਆਏ ਹੈਗੇ ਹਰ ਇੱਕ ਸਾਈਜ਼ ਦੇ ਓਪਨ ਸਾਈਜ਼ ਚਿੱਲਰ। 6 ਫੁੱਟ ਦੇ ਵਿੱਚ ਵੀ ਹੈ, 4 ਫੁੱਟ ਦੇ ਵਿੱਚ ਵੀ ਹੈਗੇ ਆ। ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਆ ਸਾਰਿਆਂ ਦੀ, ਬਿਲਕੁਲ ਓਕੇ ਰਿਪੋਰਟ ਆ ਤੇ ਬਹੁਤ ਵਧੀਆ ਪ੍ਰਾਈਸ ਤੇ, ਬਹੁਤ ਵਧੀਆ ਘੈਂਟ ਰੇਟ ਦੇ ਉੱਤੇ ਮਿਲ ਜਾਣਗੇ ਆਪਣੇ ਕੋਲੇ। ਸਾਰੇ ਸਾਈਜ਼ ਇਹਦੇ ਵਿੱਚ ਹੈਗੇ ਆ, 4 ਫੁੱਟ ਤੇ 6 ਫੁੱਟ ਓਪਨ ਚਿੱਲਰ ਹੈਗੇ ਆ। ਇੱਕ ਆਪਣੇ ਕੋਲੇ ਇਹ ਮਿਲ ਜਾਣਗੇ ਰੈਸਟੋਰੈਂਟ ਲਾਈਨ ਦੇ ਫਰੀਜ਼ਰ, ਤੇ ਇਹਦੇ ਵਿੱਚ ਆਪਣੇ ਕੋਲੇ ਮਾਈਨਸ ਵਾਲੇ ਵੀ ਹੈ ਤੇ ਪਲੱਸ ਵਾਲੇ ਵੀ ਹੈਗੇ ਆ। ਤੇ ਵੀਜ਼ੀ ਕੂਲਰ ਮਿਲ ਜਾਣਗੇ ਮਾਈਨਸ ਦੇ ਵਿੱਚ, 1000 ਲੀਟਰ ਵਾਲੇ ਮਾਈਨਸ ਦੇ ਵਿੱਚ ਹੈਗੇ ਵੀਜ਼ੀ ਕੂਲਰ, ਇਹ ਵੀ ਬਹੁਤ ਘੈਂਟ ਰੇਟ ਤੇ ਮਿਲ ਜਾਣਗੇ ਆਪਣੇ ਕੋਲ ਬਾਈ। ਇਹ ਰੈਸਟੋਰੈਂਟ ਲਾਈਨ ਦੇ ਕਿਚਨ ਵਾਲੇ ਫਰਿੱਜ, ਇਹ ਦੋਨੋਂ ਸਾਈਜ਼ ਮਿਲ ਜਾਣਗੇ, ਮਾਈਨਸ ਵੀ ਪਲੱਸ ਵੀ, ਬਿਲਕੁਲ ਬ੍ਰਾਂਡ ਨਿਊ ਹਾਲ ਦੇ ਵਿੱਚ ਹੈਗੇ, ਬਿਲਕੁਲ ਆਨੀ। ਆਪਣੇ ਕੋਲ ਇਹ ਵੀ ਹੈ, ਡੀਪ ਫਰੀਜ਼ਰ ਵੀ ਮਿਲ ਜਾਣੇ ਆ, ਟੇਬਲ ਟੌਪ ਫਰਿੱਜ ਡਰਾਅ ਵਾਲੇ ਵੀ ਹੈ ਤੇ ਰੈਕਸ ਵਾਲੇ ਵੀ ਹੈਗੇ ਆ। ਮਾਈਕ੍ਰੋਵੇਵ ਹਰ ਇੱਕ ਸਾਈਜ਼ ਦੇ ਵਿੱਚ, ਮਾਈਕ੍ਰੋਵੇਵ ਓਵਨ ਸੈਮਸੰਗ ਬ੍ਰਾਂਡ ਦਾ ਇਹ ਵੀ ਅਵੇਲੇਬਲ ਆ। ਤੇ ਬਾਕੀ ਜਿਹੜੇ ਫਰੀਜ਼ਰ ਵਗੈਰਾ ਤੇ ਜੋ ਜੋ ਕੁਝ ਵੀ ਹੈ ਆਪਣੇ ਕੋਲੇ ਸਾਰਾ ਬਲੂ ਸਟਾਰ ਬ੍ਰਾਂਡ ਦਾ ਆ। ਵਧੀਆ ਡਿਸਪਲੇ ਫਰਿੱਜ ਮਿਲ ਜਾਏਗਾ 5 ਫੁੱਟ ਦੇ ਸਾਈਜ਼ ਦੇ ਵਿੱਚ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਹੈਗਾ ਸਾਰੇ ਦਾ ਸਾਰਾ। ਤੇ ਇਸ ਤੋਂ ਆਪਾਂ ਲੈ ਕੇ ਆਏ ਆ ਓਪਨ ਚਿੱਲਰ, ਜੋ ਕਿ 4 ਫੁੱਟ ਦੀ ਰੇਂਜ, 6 ਫੁੱਟ ਦੀ ਸਾਈਜ਼, ਬਿਲਕੁਲ brand new condition, Blue Star brand ਹੈਗਾ ਤੇ ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਸਾਰੇ ਦੇ ਸਾਰੇ ਬਿਲਕੁਲ ਬ੍ਰਾਂਡ ਨਿਊ ਹਾਲ ਦੇ ਵਿੱਚ ਮਿਲਣਗੇ। ਔਰ ਤੁਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਇਹਦੇ ਉੱਤੇ ਮਾਡਲ ਨੰਬਰ ਮੇਰੇ ਤੋਂ ਲੈ ਸਕਦੇ ਹੋ, ਜਿਹੜਾ ਵੀ ਤੁਹਾਨੂੰ ਚਾਹੀਦਾ ਸਰਚ ਕਰ ਲਿਓ। ਬਹੁਤ ਘੈਂਟ ਪ੍ਰਾਈਸ ਦੇ ਦਵਾਂਗੇ, ਮਾਰਕੀਟ ਨਾਲੋਂ ਬਹੁਤ ਘੱਟ ਰੇਟ ਦੇ ਉੱਤੇ ਤੁਹਾਨੂੰ ਸਾਰੇ ਦੇ ਸਾਰੇ ਪ੍ਰੋਡਕਟ ਆਪਾਂ ਦਵਾਂਗੇ।